ਹੱਥ ਜੋੜਦੇ ਸੀ ਉਦੋਂ, ਕਹਿੰਦੇ ਸੀ ਕਿ ਆ ਸਾਰੇ ਝੂਠ ਬੋਲ ਰਹੇ ਆ, ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ। ਜਾਂ ਬੇਅਦਬੀ ਅਕਾਲੀ ਦਲ ਕਰੂਗਾ? ਅਕਾਲੀ ਦਲ ਦੀ ਲੀਡਰਸ਼ਿਪ ਕਰੂਗੀ? ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ, ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ। ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ, ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ। ਤੇ ਲਾਇਆ ਕਿਹਨੇ? ਆ ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਰਲ ਕੇ, ਕਿਉਂਕਿ ਉਹਨਾਂ ਨੇ ਦੇਖਿਆ ਕਿ ਅਕਾਲੀ ਦਲ ਦਾ ਤੂਫਾਨ ਇੰਨਾ ਤਗੜਾ ਹੈ, ਹੁਣ ਰਾਜ ਇਹਨਾਂ ਦਾ ਰਹੂਗਾ। ਉਹਨਾਂ ਨੇ ਸਾਜ਼ਿਸ਼ ਰਚੀ। ਬੇਅਦਬੀਆਂ ਦੋ ਹਜ਼ਾਰ ਪੰਦਰਾਂ ਸ਼ੁਰੂ ਹੋ ਗਈਆਂ। ਸਰਕਾਰ ਆਪਣੀ ਸੀ, ਦੁੱਖ ਹੈ, ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ। ਸਾਰੇ ਇਕੱਠੇ ਹੋ ਗਏ, ਆ ਕਾਂਗਰਸੀ ਵੀ, ਕੈਪਟਨ ਵੀ, ਆਪ ਵਾਲੇ ਵੀ, ਦਾਦੂਵਾਲ ਵਰਗੇ ਮੰਡ ਵੀ, ਸਾਰੇ ਸੜਕਾਂ ਤੇ ਬਹਿ ਗਏ, ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ, ਅਸੀਂ ਜਾਂਚ ਕਰਾਉਣੀ ਆ ਸੀਬੀਆਈ ਤੋਂ। ਉਹਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ। ਸਾਨੂੰ ਮਜਬੂਰਨ ਸੀਬੀਆਈ ਨੂੰ ਦੇਣੀ ਪਈ ਤੇ ਅੱਜ ਤੱਕ ਉਹ ਜਾਂਚ ਰੁਲ ਰਹੀ ਹੈ। ਦੋ ਕੇਸ ਦੋ ਕੇਸ ਅਸੀਂ ਆਪਣੇ ਕੋਲ ਹੀ ਰੱਖ ਲਏ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਇੱਕ ਤਾਂ ਮਲਕੇ ਦਾ ਮੋਗੇ ਜ਼ਿਲ੍ਹੇ ਸੀ, ਇੱਕ ਮਲੇਰ ਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ। ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਨੂੰ ਸ਼ਾਇਦ ਪਤਾ ਨਹੀਂ, ਮਲੇਰ ਕੋਟਲੇ ਕਿਹਨੂੰ ਫੜਿਆ? aam aadmi party ਦਾ ਐਮਐਲਏ, ਦਿੱਲੀ ਦਾ ਐਮਐਲਏ, ਉਹ ਆਇਆ ਇੱਥੇ ਬੇਅਦਬੀ ਕਰਨ, ਉਹਨੂੰ ਫੜ ਲਿਆ ਅਸੀਂ। ਸਰਕਾਰ ਇਹਨਾਂ ਦੀ ਆ ਗਈ। ਤੁਸੀਂ ਦੇਖੋ ਕਿੰਨੀ ਸ਼ਾਤਰ ਹੈ, ਕਿੰਨੇ ਚਲਾਕ ਹੈ ਝਾੜੂ ਵਾਲੇ। ਉਸ aam aadmi party ਨੂੰ ਬਚਾਉਣ ਵਾਸਤੇ, ਉਹ ਲੀਡਰ ਨੂੰ ਬਚਾਉਣ ਵਾਸਤੇ ਵਕੀਲ ਕਿਹੜੇ ਸੀ ਮਲੇਰਕੋਟਲੇ ਸੈਸ਼ਨ ਕੋਰਟ 'ਚ? ਅੱਜ ਦੇ ਕੈਬਨਿਟ ਮਿਨਿਸਟਰ ਹਰਪਾਲ ਚੀਮਾ, ਜਿਹੜਾ ਮੈਨੂੰ ਖਜ਼ਾਨਾ ਮੰਤਰੀ, ਉਹ ਵਕੀਲ ਉਹਨੂੰ ਬਚਾਉਣ ਵਾਸਤੇ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਹਰਪਾਲ ਚੀਮਾ ਤੇ ਹਰਜੋਤ ਬੈਂਸ ਦੋਨੋਂ ਵਕੀਲ। ਆ ਕੇਸ ਹੁਣੀ ਖਤਮ ਹੋਇਆ ਆ ਸੱਤ ਮਹੀਨੇ ਪਹਿਲੇ ਦਸੰਬਰ ਚ। ਦੇਖੋ ਇਹਨਾਂ ਨੂੰ ਕਿੰਨੀ ਘਬਰਾਹਟ ਹੋ ਗਈ ਕਿ ਕਿ ਜੇ ਇਹਨੂੰ ਸਜ਼ਾ ਹੋ ਗਈ, ਉਹਨੇ ਨਾਂ ਲੈ ਦੇਣਾ ਕਿ ਕੇਜਰੀਵਾਲ ਨੇ ਮੈਨੂੰ ਭੇਜਿਆ। ਕਿਉਂ ਭੇਜਿਆ ਤਾਂ ਉਹਨੇ, ਐਮਐਲਏ ਕੀ ਇੱਥੇ ਅਚਾਰ ਪਾਉਣਾ ਹੋਊਗਾ। ਫਿਰ ਇਹਨਾਂ ਨੇ, ਕੇਜਰੀਵਾਲ ਨੇ ਆ ਪਹਿਲੀ ਦਸੰਬਰ ਦੋ ਹਜ਼ਾਰ ਚੌਵੀ, ਮਤਲਬ ਤਕਰੀਬਨ ਸੱਤ ਮਹੀਨੇ ਪਹਿਲੇ, ਸੈਸ਼ਨ ਕੋਰਟ ਨੇ ਉਹਨੂੰ, ਨਰੇਸ਼ ਯਾਦਵ ਉਹ ਐਮਐਲਏ ਹੈ, ਉਹਨੂੰ ਸਜ਼ਾ ਦੇ ਦਿੱਤੀ। ਤੇ ਸਜ਼ਾ ਦੇਣ ਤੋਂ ਇੱਕ ਮਹੀਨਾ ਪਹਿਲੇ ਉਹਨੂੰ ਆ ਵਕੀਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਤਾਂ ਸਜ਼ਾ ਹੋਣੀ ਹੈ। ਇਹਨਾਂ ਨੇ ਕੀ ਕੀਤਾ?
ਇਹ- ਕੇਜਰੀਵਾਲ ਨੇ ਡੀਸੀ ਨੂੰ ਕਿਹਾ ਕਿ ਜਿਹੜੇ ਨੇ ਦਰਖਾਸਤ ਦਿੱਤੀ ਹੈ, ਜਿਹਦੇ ਤੇ ਦਰਖਾਸਤ ਤੇ ਕੇਸ ਹੋਇਆ ਹੈ, ਉਹ ਬੰਦੇ ਤੋਂ ਕੇਸ ਵਾਪਸ ਕਰਾਓ। ਤੁਸੀਂ ਦੇਖੋ, ਕੇਸ ਬਹਿਸ ਹੋ ਗਈ, ਖਤਮ ਹੋ ਗਿਆ, ਇੱਕ ਮਹੀਨਾ ਜੱਜ ਕਹਿੰਦਾ ਮੈਂ ਫੈਸਲਾ ਦੇਣਾ ਹੈ। ਉਸ ਬੰਦੇ ਨੂੰ ਡਰਾ ਕੇ ਉਹ ਤੋਂ ਦਰਖਾਸਤ ਦਵਾਤੀ ਕਿ ਜੀ ਮੈਂ ਤੇ ਆਪਣੀ ਦਰਖਾਸਤ ਵਾਪਸ ਕਰਾਉਣਾ ਚਾਹਣਾ ਹੈ ਬੇਅਦਬੀ ਵਾਲੀ। ਪਰ ਜੱਜ ਬੜਾ ਦਲੇਰ ਸੀ, ਕਹਿੰਦਾ ਜੋ ਮਰਜ਼ੀ ਕਰ ਲਓ, ਮੈਂ ਤਾਂ ਨਹੀਂ ਕਰਦਾ ਹੁਣ ਵਾਪਸ। ਉਹਨੇ ਆਪਣੇ ਫੈਸਲੇ 'ਚ ਲਿਖਿਆ ਕਿ ਪੰਜਾਬ ਸਰਕਾਰ ਦੇ ਡੀਸੀ ਨੇ ਦਰਖਾਸਤ ਦਿੱਤੀ ਹੈ, ਡੀਏ ਨੂੰ ਲਿਖ ਕੇ ਦਿੱਤਾ ਹੈ ਕਿ ਆ ਕੇਸ ਵਾਪਸ ਕੀਤਾ ਜਾਏ, ਕਿਉਂਕਿ ਉਹ ਕਹਿੰਦਾ ਮੈਂ ਐਜ਼ ਅ ਸੈਸ਼ਨ ਜੱਜ ਮੈਂ ਨਹੀਂ ਕਰਦਾ ਲਿਖਿਆ ਤੇ ਮੈਨੂੰ ਸਜ਼ਾ ਦਿੰਨਾ, ਕਿਉਂਕਿ ਐਡੇ ਸਬੂਤ ਹੈ। ਆ ਝਾੜੂ ਵਾਲੇ ਡਰਦੇ ਸੀ। ਨਰੇਸ਼ ਯਾਦਵ ਨੇ ਕਿਹਾ ਮੈਂ ਫਿਰ ਦੱਸ ਦੂੰਗਾ ਮੈਨੂੰ ਭੇਜਣ ਵਾਲਾ ਕੌਣ ਸੀ। ਨਹੀਂ, ਆ ਝਾੜੂ ਵਾਲ ਕੇਜਰੀਵਾਲ, ਪੰਜਾਬ 'ਚ ਝਾੜੂ ਵਾਲੇ ਆਏ ਦੋ ਹਜ਼ਾਰ ਚੌਦਾਂ 'ਚ ਤੇ ਹੁਣ ਲਗਾਤਾਰ ਦੇਖੋ ਬੇਅਦਬੀਆਂ ਨਹੀਂ ਜਦੋਂ ਦੇ ਸ਼ੁਰੂ ਹੋਏ। ਪੰਜ ਛੇ ਦਿਨ ਪਹਿਲੇ ਅਸੈਂਬਲੀ 'ਚ ਝਾੜੂ ਵਾਲੇ ਲਏ ਬੇਅਦਬੀ ਦਾ ਬਿੱਲ। ਯਾਰ, ਸਾਢੇ ਤਿੰਨ ਸਾਲ ਤਾਂ ਤੁਸੀਂ ਸੋਚਿਆ ਨਹੀਂ। ਤੇ ਬਿੱਲ 'ਚ ਕੀ ਲਿਖਿਆ ਕਿ ਜਿਹੜਾ ਮਦਦ ਕਰੂਗਾ ਬੇਅਦਬੀ ਕਰਨ ਵਾਲੇ ਦੀ, ਉਹਨੂੰ ਵੀ ਸਜ਼ਾ। ਇਹਦਾ ਮਤਲਬ ਕੇਜਰੀਵਾਲ ਤੇ ਪਹਿਲੇ ਪਰਚਾ ਹੋਣਾ ਚਾਹੀਦਾ, ਕਿਉਂਕਿ ਪਿਛਲੀ ਬੇਅਦਬੀ ਕੁਰਾਨ ਸ਼ਰੀਫ ਦੀ ਉਹਨੇ ਕਰਾਈ ਸੀ। ਅੱਜ ਦੇਖੋ ਕਾਂਗਰਸੀਆਂ ਦੇ ਬਿਆਨ ਹੁਣ, ਜਦੋਂ ਦਿਲ 'ਚ ਨਾ ਖੋਟ ਹੋਏ, ਸਾਹਮਣੇ ਆ ਜਾਂਦੀਆਂ ਚੀਜ਼ਾਂ। ਪ੍ਰਗਟ ਸਿੰਘ ਨੇ ਹੁਣੀ ਅਸੈਂਬਲੀ 'ਚ ਕੀ ਕਿਹਾ ਕਿ ਅੱਜ ਮੈਂ ਸੱਚ ਬੋਲਣਾ ਚਾਹਣਾ, ਸਾਡੀ ਸਰਕਾਰ ਦੇ ਦੌਰਾਨ ਅਸੀਂ ਦੋਸ਼ੀਆਂ ਨੂੰ ਫੜਨ ਤੇ ਨਹੀਂ ਲੱਗੇ ਸੀ, ਅਸੀਂ ਤਾਂ ਸਿਆਸਤ ਕਰਨ ਤੇ ਲੱਗੇ ਸੀ, ਅਕਾਲੀਆਂ ਨੂੰ ਰਗੜੋ, ਬਦਨਾਮ ਕਰੋ। ਪ੍ਰਗਟ ਸਿੰਘ ਨੇ ਅਸੈਂਬਲੀ 'ਚ ਕਿਹਾ। ਸੁੱਖੀ ਰੰਧਾਵੇ ਨੇ ਆਪ ਬਿਆਨ ਦਿੱਤਾ ਤੇ ਟੀਵੀ ਤੇ ਕਿਹਾ ਕਿ ਮੈਂ ਐਸਆਈਟੀ ਦੀ ਮੀਟਿੰਗਾਂ 'ਚ ਮੈਂ ਆਪ ਜਾਂਦਾ ਸੀ, ਜਿੱਥੇ ਕਮੇਟੀ ਬਣਾਈ ਸੀ। ਸਾਡਾ ਮਤਲਬ ਦੋਸ਼ੀ ਫੜਨਾ ਨਹੀਂ ਸੀ, ਸਾਡਾ ਮਤਲਬ ਸੀ ਅਕਾਲੀ ਦਲ ਨੂੰ ਬਦਨਾਮ ਕਰਨਾ।